ਸ਼੍ਰੀ 18 ਭੁਜ ਦੁਰਗਾ ਸ਼ਿਵ ਮੰਦਿਰ ਨਾਭਾ ਵਿੱਚ ਛੱਜੂ ਭੱਟ ਪਿੰਡ ਦੀ ਕਾਵੜ ਯਾਤਰਾ ਕੱਲ੍ਹ ਪਹੁੰਚੀ ਸੀ, ਅੱਜ ਰਵਾਨਾ ਹੋਣੀ ਹੈ ਪਿੰਡ ਨੂੰ। ਤੇ ਪਿਛਲੇ 19ਵੀਂ ਪੈਦਲ ਯਾਤਰਾ ਜਿਹੜੀ ਉਹ ਛੱਜੂ ਭੱਟ ਪਿੰਡ ਤੋਂ ਗਈ ਸੀ ਤੇ ਕੱਲ੍ਹ ਰਾਤ ਉਰੇ ਪਹੁੰਚੀ ਤੇ ਅੱਜ ਹੁਣ ਉਰੋਂ ਰਵਾਨਾ ਹੋ ਰਹੀ ਹੈ ਛੱਜੂ ਭੱਟ ਪਿੰਡ ਨੂੰ। ਉਰੇ ਰੁਕੀ ਸੀ ਕਾਵੜ ਯਾਤਰਾ ਰਾਤ ਨੂੰ।
ਵਾਹ ਜੀ। ਰਿਸ਼ੂ ਆ ਜਾ। ਤੁਸੀਂ ਦੇਖ ਸਕਦੇ ਹੋ, ਜਿੱਥੇ ਛੋਟੀ ਛੋਟੀ ਉਮਰ ਦੇ ਬੱਚੇ ਅੱਜ ਕੱਲ੍ਹ ਮੋਬਾਈਲਾਂ ਨੇ ਖਾ ਲਏ, ਨਸ਼ਿਆਂ ਨੇ ਖਾ ਲਏ, ਉੱਥੇ ਆਹ ਮੁੰਡਾ ਛੱਜੂ ਭੱਟ ਦਾ, ਕੀ ਨਾਮ ਹੈ? ਗੁਰਵੀਰ ਗੈਰੀ। ਛੱਜੂ ਭੱਟ ਪਿੰਡ ਦਾ ਮੁੰਡਾ ਆਹ ਗੁਰਵੀਰ ਗੈਰੀ, 16 ਸਾਲ ਦਾ ਬੱਚਾ, ਜਿਹੜਾ ਇੱਕ ਕਾਵੜ ਯਾਤਰਾ ਲੈ ਕੇ ਆਇਆ ਹੈ ਹਰਿਦੁਆਰ ਤੋਂ ਪੈਦਲ। ਤੁਸੀਂ ਇਹ ਬੱਚੇ ਕਨੀ ਦੇਖ ਸਕਦੇ ਹੋ, ਜਿੱਥੇ ਸਾਡੇ ਬੱਚੇ ਨਸ਼ਿਆਂ ਨੇ ਖਾ ਲਏ, ਠੀਕ ਹੈ, ਮੋਬਾਈਲਾਂ ਨੇ ਖਾ ਲਏ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਸ਼ਕੀਆਂ ਨੇ ਖਾ ਲਏ, ਇਹ ਬੱਚਾ ਕਾਵੜ ਯਾਤਰਾ ਲੈ ਕੇ ਆਇਆ। ਤੁਸੀਂ ਇਹ ਬੱਚੇ ਦਾ ਜਿਗਰਾ ਦੇਖ ਸਕਦੇ ਹੋ, 16 ਸਾਲ ਦਾ, ਸਭ ਤੋਂ ਛੋਟੀ ਉਮਰ ਦਾ ਬੱਚਾ। ਪੈਰਾਂ ਤੇ ਛਾਲੇ ਹੋ ਚੁੱਕੇ ਨੇ, ਪੱਟੀਆਂ ਬੰਨ੍ਹੀਆਂ, ਪਰ ਕਹਿੰਦਾ ਅਗਲੀ ਵਾਰ ਵੀ ਜਾਊਂਗਾ। ਹਿੰਮਤ ਨਹੀਂ ਹਾਰੀ ਇਸ ਬੱਚੇ ਨੇ। ਇਸ ਬੱਚੇ ਤੋਂ ਤੁਹਾਨੂੰ ਸਮਝਣਾ ਚਾਹੀਦਾ ਹੈ।
ਛੋਟੀ ਉਮਰ ਦਾ ਕਾਵੜੀ ਯਾਤਰਾ ਹੈ, 16, ਕਿੰਨੀ ਉਮਰ ਹੈ ਬੇਟਾ?
16 ਸਾਲ ਜੀ।
ਹਾਂ, ਕੈਮਰੇ ਕੰਨੀ, 16 ਸਾਲ। ਤੇ ਕਿਵੇਂ ਲੱਗਿਆ, ਕਿਵੇਂ ਮਨ ਨੂੰ ਹੋਇਆ, ਛੋਟੀ ਜਿਹੀ ਉਮਰ 'ਚ ਤੁਸੀਂ ਕਾਵੜ ਯਾਤਰਾ ਲੈ ਕੇ ਜਾ ਰਹੇ ਹੋ?
ਇਹ ਮੇਰਾ ਪਹਿਲਾਂ ਤੋਂ ਹੀ ਉਹ ਸੀਗਾ ਵੀ ਮੈਂ ਕਾਵੜ ਲੈਣ ਜਾਵਾਂ ਜੀ, ਉਹਦੇ ਕਰਕੇ ਮੈਨੂੰ ਕਾਵੜ ਦਾ ਬਹੁਤ ਚਾਅ ਸੀਗਾ।
ਠੀਕ ਹੈ। ਪਹਿਲਾਂ ਪਰਿਵਾਰ ਚੋਂ ਕੋਈ ਲੈ ਕੇ ਜਾਂਦਾ ਸੀ ਕਾਵੜ?
ਹਾਂ ਜੀ।
ਠੀਕ ਹੈ। ਕੌਣ ਲੈ ਕੇ ਜਾਂਦਾ ਸੀ?
ਚਾਚਾ ਜੀ।
ਚਾਚਾ ਜੀ ਲੈ ਕੇ ਜਾਂਦੇ ਸੀ। ਤੇ ਕਿਵੇਂ ਲੱਗਿਆ, ਰਾਹ 'ਚ ਕੋਈ ਦਿੱਕਤ ਤਾਂ ਨਹੀਂ ਆਈ?
ਨਾ ਜੀ।
ਅੱਛਾ, ਪੈਰ ਪੂਰ ਵੀ ਦੁਖੇ ਹੋਣਗੇ?
ਨਾ ਜੀ।
ਐਨ ਓਕੇ ਹੈ?
ਹਾਂ ਜੀ।
ਅੱਛਾ, ਤੇ ਕਿਵੇਂ ਹੁਣ ਪਰਿਵਾਰ ਖੁਸ਼ ਹੈ, ਮਨ ਨੂੰ ਤਸੱਲੀ ਹੋਈ ਵੀ ਹੈ?
ਹਾਂ ਜੀ।
ਅਗਲੇ ਸਾਲ ਕੀ ਬਣਦਾ ਮੂਡ?
ਅਗਲੇ ਸਾਲ ਵੀ ਜਾਵਾਂਗੇ।
ਅਗਲੇ ਸਾਲ ਵੀ ਜਾਵਾਂਗੇ। ਕੋਈ ਦਿੱਕਤ ਨਹੀਂ ਆਈ, ਕੁਝ ਨਹੀਂ ਆਈ?
ਹਾਂ ਜੀ।
ਤੁਸੀਂ ਦੇਖ ਸਕਦੇ ਹੋ ਜਿੱਥੇ ਨੂੰ ਛੱਜੂ ਭੱਟ ਦੇ ਉਸ ਮੁੰਡੇ ਨਾਲ ਵੀ ਮਿਲਾਵਾਂਗੇ ਜਿਹਦਾ ਨਾਮ ਹਰਮਨ ਜੋਸ਼ੀ ਹੈ, ਜਿਹੜਾ ਪਿਛਲੇ ਸਾਲ ਵੀ ਕਾਵੜ ਯਾਤਰਾ ਲੈ ਕੇ ਆਇਆ ਹੈ। ਉਹਦੀ ਉਮਰ ਲਗਭਗ ਜਿਸ ਟਾਈਮ ਕਾਵੜ ਯਾਤਰਾ ਲੈਣ ਗਿਆ ਸੀ 15 ਸਾਲ ਸੀ, ਇਸ ਸਾਲ 16 ਸਾਲ ਹੋ ਗਈ, 2 ਸਾਲ ਕਹਿੰਦੇ ਲਗਾਤਾਰ ਹੋ ਗਏ। ਤੇ ਇਸ ਤਰ੍ਹਾਂ ਦੇ ਬੱਚੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਜਿਵੇਂ ਵੀ ਮੈਂ ਪਹਿਲਾਂ ਵੀ ਦੱਸਿਆ ਹੈ, ਅੱਜ ਕੱਲ੍ਹ ਦੇ ਜਵਾਕ ਨਸ਼ਿਆਂ 'ਚ ਪੈ ਚੁੱਕੇ, ਨੌਜਵਾਨ ਨਸ਼ਿਆਂ 'ਚ ਪੈ ਚੁੱਕੇ, ਮੋਬਾਈਲਾਂ 'ਚ ਹੋ ਗਏ, ਆਸ਼ਕੀ 'ਚ ਹੋ ਗਏ, ਪਰ ਇਹ ਬੱਚਿਆਂ ਨੇ ਇੱਕ ਰਿਕਾਰਡ ਪੈਦਾ ਕਰਤਾ। 15 ਸਾਲ ਦੀ ਉਮਰ 'ਚ ਇਹਨੇ ਕਾਵੜ ਯਾਤਰਾ ਚੱਕ ਲਈ ਸੀ। ਇਸ ਤਰ੍ਹਾਂ ਦੇ ਬੱਚਿਆਂ ਨੂੰ ਵੀ ਸੰਸਾਰ ਦੇਖਦਾ। ਆਓ ਗੱਲਬਾਤ ਕਰਾਉਣੇ ਆ। ਹਾਂਜੀ, ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਠੀਕ ਹੈ। ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਥਕਾਵਟ?
ਨਾ ਜੀ।
ਅੱਛਾ, ਕਿੰਨਵੀਂ ਵਾਰ ਗਏ ਸੀ, ਪਹਿਲੀ ਵਾਰ ਕਿ ਦੂਜੀ ਵਾਰ?
ਦੂਜੀ ਵਾਰ ਜੀ।
ਕਿ ਜਦੋਂ ਪਹਿਲਾਂ ਕਾਵੜ ਯਾਤਰਾ ਚੱਕਿਆ ਤਾਂ ਰਾਹ 'ਚ ਕੋਈ ਦਿੱਕਤ, ਜਿਵੇਂ 15 ਸਾਲ ਤੇ ਚੱਕਿਆ ਸੀ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਲੱਗੀ?
ਨਾ ਜੀ।
ਤੇ ਲੋਕਾਂ ਨੇ ਕੁਝ ਕਿਹਾ ਤਾਂ ਨਹੀਂ?
ਨਾ ਜੀ।
ਤੇ ਘਰਦਿਆਂ ਨੇ ਵੀ ਨਾ ਜਾ, ਛੋਟਾ ਹੈ, ਉਸ ਤਰ੍ਹਾਂ?
ਨਾ ਜੀ।
ਅੱਛਾ, ਕੁਝ ਨਹੀਂ ਕਿਹਾ?
ਨਾ ਜੀ।
ਹੁਣ ਇਸ ਤਰ੍ਹਾਂ ਕਿ ਦੂਜੀ ਵਾਰ ਹੋ ਗਿਆ ਤੁਹਾਡਾ?
ਹਾਂ ਜੀ।
ਠੀਕ, ਉੱਚੀ ਬੋਲ ਮੇਰਾ ਭਰਾ।
ਹਾਂ ਜੀ।
ਹੈਂ?
ਹਾਂਜੀ।
ਅੱਛਾ, ਅੱਛਾ। ਫਿਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਦੇ ਜਵਾਕ ਨੇ, ਲੋਕ ਨਸ਼ਿਆਂ ਤੇ ਵੀ ਲੱਗਦੇ ਨੇ? ਆ ਜਾ, ਬਹਿ ਜਾ, ਬਹਿ ਜਾ, ਤੂੰ ਵੀ ਬਹਿ ਜਾ। ਤੇ
ਨਸ਼ੇ ਤੇ ਨਹੀਂ ਲੱਗਣਾ ਚਾਹੀਦਾ ਜੀ।
ਅੱਛਾ।
ਤੇ ਜੀ ਯਾਤਰਾ ਤੇ ਜਾਣਾ ਚਾਹੀਦਾ ਜੀ।
ਠੀਕ ਹੈ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੀ ਉਮਰ ਦੇ ਜਵਾਕ ਨੇ, ਜਾਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਜੀ ਯਾਤਰਾ ਤੇ ਜਾਣਾ ਚਾਹੀਦਾ ਜੀ।
ਠੀਕ ਹੈ।
ਨਸ਼ਿਆਂ 'ਚ ਨਹੀਂ ਲੱਗਣਾ ਚਾਹੀਦਾ ਜੀ।
ਠੀਕ ਹੈ। ਤੇ ਜਿਵੇਂ ਆਹ ਮੁੰਡਾ ਬੈਠਾ 16 ਸਾਲ ਦਾ, ਤੁਸੀਂ 1 ਸਾਲ ਪਹਿਲਾਂ, ਦੋਏ ਗਵਾਂਢੀ ਹੋ ਕਿ ਦੋਸਤ ਹੋ?
ਦੋਸਤ ਹੈ ਜੀ।
ਦੋਸਤ ਹੋ ਦੋਵੇਂ?
ਹਾਂ ਜੀ।
ਠੀਕ ਹੈ। ਮਤਲਬ ਵੀ ਹੋਰ ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਜਾਂ ਬੱਚਿਆਂ ਨੂੰ?
ਵੀ ਮਾੜੇ ਕੰਮਾਂ 'ਚ ਨਹੀਂ ਜਾਣਾ ਚਾਹੀਦਾ ਜੀ।
ਠੀਕ ਹੈ।
ਤੇ ਭਗਤੀ ਕਰਨੀ ਚਾਹੀਦੀ ਹੈ।
ਭਗਤੀ ਕਰਨੀ ਚਾਹੀਦੀ।
ਹਾਂ ਜੀ।
ਤੁਸੀਂ ਦੇਖ ਸਕਦੇ ਹੋ, 15 ਸਾਲ ਤੋਂ ਕਾਵੜ ਯਾਤਰਾ ਚੱਕਣੀ ਸ਼ੁਰੂ ਕੀਤੀ ਸੀ ਇਹ ਬੱਚੇ ਨੇ ਤੇ ਅੱਜ ਇਹਦੀ ਉਮਰ 16 ਸਾਲ ਹੈ। ਇਹ ਦੂਜੀ ਵਾਰ ਗਿਆ ਤੇ ਉਹ ਪਹਿਲੀ ਵਾਰ ਗਿਆ 16 ਸਾਲ ਦਾ ਮੁੰਡਾ। ਤੁਸੀਂ ਦੇਖ ਸਕਦੇ ਹੋ ਵਿਚਾਰ, ਕਿੰਨੇ ਵਧੀਆ ਵਿਚਾਰ ਨੇ ਇਹਨਾਂ ਬੱਚਿਆਂ ਦੇ। ਹਾਂਜੀ ਵੀਰ ਜੀ, ਤੁਸੀਂ ਕਾਵੜ ਯਾਤਰਾ ਲੈ ਕੇ ਆਏ ਹੋ ਪਿੰਡ ਛੱਜੂ ਭੱਟ ਤੋਂ, ਜਾਣਕਾਰੀ ਦਿਓ ਵੀ ਕਿੰਨਵੀਂ ਯਾਤਰਾ ਹੈ?
ਸਭ ਤੋਂ ਪਹਿਲਾਂ ਜੀ ਸ਼੍ਰੀ ਸ਼ੰਕਰ ਭਗਵਾਨ ਕੀ ਜੈ, ਸਿੱਧ ਬਾਬਾ ਸ੍ਰੀ ਦੁਸਹਿਰਾਪੁਰੀ ਮਹਾਰਾਜ ਕੀ ਜੈ। ਅਸੀਂ ਜੀ ਪਿੰਡ ਛੱਜੂ ਭੱਟ ਤੋਂ ਸਿੱਧਾਂ ਦੀ ਕਿਰਪਾ ਨਾਲ, ਸਾਡੇ ਗੁਰੂ ਮਹਾਰਾਜ ਸ੍ਰੀ ਸ਼ਿਵ ਨੇਤਰਾਨੰਦਪੁਰੀ ਜੀ ਦੀ ਕਿਰਪਾ ਨਾਲ ਅਸੀਂ ਨਿਤਿਆਨੰਦਪੁਰੀ ਜੀ ਦੀ ਕਿਰਪਾ ਨਾਲ, ਆਸ਼ੀਰਵਾਦ ਸਦਕਾ ਅਸੀਂ ਪਿੰਡ ਛੱਜੂ ਭੱਟ ਤੋਂ ਕਾਵੜ ਲੈਣ ਜਾਂਦੇ ਹਾਂ। ਸ਼੍ਰੀ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਪੈਦਲ ਕਾਵੜ ਯਾਤਰਾ ਲੈ ਕੇ ਆਉਂਦੇ ਹਾਂ। ਸਾਡੇ ਨਾਲ ਉਹਨਾਂ ਨੂੰ ਆਹ ਸਾਡੇ ਨਾਲ ਸਾਡੇ ਇਸ ਵਾਰੀ ਸਭ ਤੋਂ ਛੋਟੀ ਉਮਰ ਦਾ ਭੋਲਾ। ਸਾਨੂੰ 19 ਸਾਲ ਹੋ ਗਏ ਜੀ ਲਗਾਤਾਰ। ਬਹੁਤ ਵਧੀਆ ਲੱਗਦਾ, ਬਹੁਤ ਮਨ ਨੂੰ ਸਕੂਨ ਆਉਂਦਾ ਯਾਤਰਾ ਕਰਕੇ।
ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਬਹੁਤ ਹੀ ਇਤਿਹਾਸਕ ਨਗਰ ਜੋ ਸਾਡਾ ਪਿੰਡ ਹੈ ਛੱਜੂ ਭੱਟ, ਉੱਥੋਂ ਦੀ ਸੰਗਤਾਂ ਦਾ ਜੋ ਕਾਫਲਾ ਉਹ ਹਰ ਸ਼ਿਵਰਾਤਰੀ ਦੇ ਦਿਹਾੜੇ ਨੂੰ ਸਮਰਪਿਤ ਹੋ ਕੇ ਲਗਭਗ 20 ਸਾਲ ਹੋ ਗਏ। ਜਿੰਨੇ ਵੀ ਪਿੰਡਾਂ ਦੇ ਸਾਡੇ ਨੌਜਵਾਨ ਨੇ, ਬਜ਼ੁਰਗ ਨੇ, ਅੱਜ ਤੁਹਾਨੂੰ ਹੁਣ ਪਹਿਲਾਂ ਹੀ ਦੱਸਿਆ ਵੀ ਸਭ ਤੋਂ ਛੋਟੀ ਉਮਰ ਦਾ ਬੱਚਾ ਵੀ ਇਸ ਵਾਰ ਭੋਲੇਨਾਥ ਨੂੰ ਨਮਸਤਕ ਹੋਣ ਗਏ। ਜਿਹੜੀ ਇਹ ਕਾਵੜ ਦੀ ਯਾਤਰਾ ਹੈ, ਇਹ ਪੂਰੇ ਨਾਭੇ ਹਲਕੇ ਦੇ ਵਿੱਚ ਪੂਰਾ ਉਤਸ਼ਾਹ ਹੁੰਦਾ ਹੈ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਅਤੇ ਨਿੱਜੀ ਤੌਰ ਤੇ ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਸ਼ਿਵਰਾਤਰੀ ਦੇ ਤਿਉਹਾਰ ਦੀਆਂ ਵਧਾਈਆਂ ਵੀ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸਾਡੇ ਪਾਰਟੀ ਦੇ ਜਨਰਲ ਸਕੱਤਰ ਸ਼੍ਰੀ ਗੌਰਵ ਜਲੋਟਾ ਜੀ, ਸਾਡੇ ਯੂਥ ਮੋਰਚਾ ਪੰਜਾਬ ਦੇ ਸੀਨੀਅਰ ਆਗੂ ਵਿਸ਼ਾਲ ਸ਼ਰਮਾ ਜੀ, ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਰਿਸ਼ੂ ਵਰਮਾ ਜੀ ਅਤੇ ਮੇਰੇ ਬਹੁਤ ਹੀ ਪਿਆਰੇ ਮਿੱਤਰ ਬੀਜੇਪੀ ਦੇ ਸੀਨੀਅਰ ਆਗੂ ਨਵਦੀਪ ਬਾਬਾ ਜੀ, ਸਮੁੱਚੀ ਟੀਮ ਨੇ ਜਿੱਥੇ ਇਹਨਾਂ ਦੇ ਦਰਸ਼ਨ ਕਰਕੇ ਅਸੀਂ ਖੁਦ ਵਡਭਾਗੇ ਸਮਝਦੇ ਹਾਂ, ਉੱਥੇ ਮੈਂ ਇਹਨਾਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਜਿਸ ਮਨੋਕਾਮਨਾ ਨਾਲ ਇਹਨਾਂ ਨੇ ਯਾਤਰਾ ਕਰੀ ਹੈ, ਉਹ ਸਾਰਿਆਂ ਦੇ ਪਰਿਵਾਰ 'ਚ ਖੁਸ਼ੀਆਂ ਖੇੜੇ ਅਤੇ ਗੁਰੂ ਪਾਤਸ਼ਾਹ ਤੇ ਭੋਲੇਨਾਥ ਬਰਕਤਾਂ ਲੈ ਕੇ ਆਵੇ। ਤੁਹਾਡਾ ਸਾਰਿਆਂ ਦੇ ਇੱਥੇ ਆਇਆਂ ਦਾ ਧੰਨਵਾਦ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਬਜਰੰਗੇ।